ਵਿਦੇਸ਼ ਵਿੱਚ ਹਰ ਰੋਜ਼ ਪੰਜਾਬੀਆਂ ਨਾਲ ਅਣਸੁਖਾਵੀਆਂ ਘਟਨਾਵਾਂ ਵਾਪਰ ਰਹੀਆਂ ਹਨ। ਬਹੁਤ ਸਾਰੇ ਪੰਜਾਬੀ ਵਿਦੇਸ਼ਾਂ ਵਿੱਚ ਆਪਣੀਆਂ ਜਾਨਾਂ ਗਵਾ ਰਹੇ ਹਨ। ਅਜਿਹੀ ਹੀ ਇੱਕ ਮੰਦਭਾਗੀ ਖਬਰ France ਤੋਂ ਸਾਹਮਣੇ ਆਈ ਹੈ, ਜਿੱਥੇ ਪੰਜਾਬੀ ਨੌਜਵਾਨ ਦੀ ਦਿਲ ਦਾ ਦੌਰਾ ਪੈਣ ਨਾਲ ਮੌਤ ਹੋ ਗਈ ਹੈ। ਮ੍ਰਿਤਕ ਦੀ ਪਛਾਣ ਰਾਜਨ ਸਹਿਗਲ ਵਜੋਂ ਹੋਈ ਹੈ। ਮ੍ਰਿਤਕ Jagraon ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਛੱਬੀ ਸਾਲਾ ਨੌਜਵਾਨ ਪਿਛਲੇ ਛੇ ਸਾਲਾਂ ਤੋਂ France ਵਿਖੇ ਰਹਿ ਰਿਹਾ ਸੀ। ਮ੍ਰਿਤਕ ਰਾਜਨ ਸਹਿਗਲ ਦੇ ਮਾਮਾ ਸੰਜੀਵ ਅਰੋੜਾ ਨੇ ਦੱਸਿਆ ਹੈ ਕਿ ਰਾਜਨ ਕਰੀਬ ਛੇ ਸਾਲ ਪਹਿਲਾਂ France ਕੰਮਕਾਰ ਲਈ ਗਿਆ ਸੀ। ਹੁਣ ਉਹ ਉੱਥੇ ਪੂਰੀ ਤਰ੍ਹਾਂ ਨਾਲ ਸੈੱਟ ਹੋ ਗਿਆ ਸੀ ਅਤੇ ਸਿਰਫ ਦੋ ਮਹੀਨੇ ਬਾਅਦ ਉਸਨੇ Punjab ਆਉਣਾ ਸੀ, ਪਰ ਉਸ ਤੋਂ ਪਹਿਲਾਂ ਹੀ ਉਸ ਦੀ ਘਰ ਦੇ ਵਿੱਚ ਹਾਰਟ ਅਟੈਕ ਨਾਲ ਮੌਤ ਹੋ ਗਈ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ Punjab ਉਸਨੇ ਵਿਆਹ ਕਰਵਾਉਣ ਦੇ ਲਈ ਆਉਣਾ ਸੀ, ਲੇਕਿਨ ਉਸ ਤੋਂ ਪਹਿਲਾਂ ਹੀ ਇਹ ਦੁਖਦਾਈ ਭਾਣਾ ਵਾਪਰ ਗਿਆ। ਰਾਜਨ ਆਪਣੇ ਮਾਪਿਓ ਦਾ ਇਕਲੌਤਾ ਪੁੱਤਰ ਸੀ ਅਤੇ ਉਸ ਦੇ ਜਾਣ ਤੋਂ ਬਾਅਦ ਹੁਣ ਮਾਪਿਓ ਨੂੰ ਵੱਡਾ ਸਦਮਾ ਲੱਗਾ ਹੈ।
ਇਹ ਸਾਡੇ ਲੱਪੇ ਸ਼ਾਹ ਬਾਜ਼ਾਰ ਦੇ ਵਿੱਚ ਸਾਹਮਣੇ ਸੰਜੀਵ ਅਰੋੜਾ ਤੇ ਦੀਪਕ ਅਰੋੜਾ ਦੋ ਬ੍ਰਦਰ ਨੇ। ਉਹਨਾਂ ਦੇ ਸਿਸਟਰ ਸੀ ਇੰਗਲੈਂਡ ਦੇ ਵਿੱਚ ਤੇ ਉਹਨਾਂ ਦਾ ਬੇਟਾ France ਦੇ ਵਿੱਚ ਰਾਜਨ ਸਹਿਗਲ ਅਹ ਪਿਛਲੇ ਛੇ ਸਾਲ ਤੋਂ ਅਹ ਜਿਸ ਤਰ੍ਹਾਂ ਕਹਿੰਦੇ ਆ ਬੜੀ ਮਿਹਨਤ ਦੇ ਨਾਲ ਹੁਣ ਸੈੱਟ ਹੋਇਆ ਸੀਗਾ, ਤਾਂ ਕਿ ਉੱਥੇ ਹਾਰਟ ਅਟੈਕ ਦੇ ਨਾਲ ਵਿਛੋੜਾ ਦੇ ਗਿਆ। ਸੱਤ ਸਮੁੰਦਰ ਪਾਰ, ਇੱਕ ਤਾਂ ਅਹ, ਏਡੀ ਦੂਰ, ਤੇ ਉਸ ਤੋਂ ਬਾਅਦ ਫਿਰ ਬੜਾ ਟਾਈਮ ਲੱਗ ਗਿਆ ਬੋਡੀ ਇੱਥੇ ਲਿਆਉਣ ਦੇ ਲਈ। ਉਹਨਾਂ ਦੇ ਪੇਰੈਂਟਸ ਦੀ ਇਹ ਦਿਲੀ ਖੁਆਇਸ਼ ਸੀਗੀ ਕਿ ਜਿਸ ਜਗ੍ਹਾ ਤੇ ਜਿਸ ਜਗ੍ਹਾ ਤੇ ਉਹਨੇ ਆਪਣਾ ਬਚਪਨ ਗੁਜ਼ਾਰਿਆ ਹੈ ਹਨਾ, ਆਪਣੇ ਇਸ ਘਰ ਦੇ ਵਿੱਚ, ਤਾਂ ਉਸੇ ਜਗ੍ਹਾ ਸੰਸਕਾਰ ਕੀਤਾ ਜਾਵੇ। ਤਾਂ ਹੁਣ ਬੋਡੀ ਆ ਰਹੀ ਹੈ ਜੀ ਤੇ ਉਹਨਾਂ ਦਾ ਸੰਸਕਾਰ ਬੜਾ ਵਧੀਆ ਅਹ, ਹਿੰਮਤ ਦੇ ਨਾਲ ਹੁਣ ਬੜਾ ਸੈੱਟ ਹੋਇਆ ਸੀਗਾ ਤੇ ਬੜਾ ਹੀ ਦੁੱਖ ਦਾ ਸਮਾਂ ਅਹ, ਹੈਗਾ ਤੇ ਸਾਰਾ ਮੁਹੱਲਾ ਹੀ ਅਹ, ਸ਼ੋਕ ਗ੍ਰਸਤ ਹੈ।
ਸੀਗਾ ਜਾਂ ਅਨਮੈਰਿਡ ਸੀਗਾ?
ਨਹੀਂ, ਅਨਮੈਰਿਡ ਸੀ, ਹੁਣ ਕਰਨੀ ਸੀ ਉਸ ਦੀ ਮੈਰਿਜ ਹਨਾ, ਤੇ ਨਾਲ ਨਾਲ ਹੋਰ ਵੀ ਉਹਨੇ ਆਉਣਾ ਵੀ ਸੀਗਾ ਤੇ ਦੋ ਕੁ ਮਹੀਨਿਆਂ ਨੂੰ ਇੰਡੀਆ ਆਉਣਾ ਸੀਗਾ ਜੀ, ਤੇ ਪਰ ਕੁਦਰਤ ਨੂੰ ਮਨਜ਼ੂਰ ਨਹੀਂ ਸੀਗਾ। ਤਾਂ ਬਹੁਤ ਵੱਡਾ, ਜਿਸ ਤਰ੍ਹਾਂ ਪਹਿਲਾਂ ਫਾਦਰ ਦੀ ਵੀ ਡੈਥ ਹੋ ਚੁੱਕੀ ਹੈ, ਤਾਂ ਮਦਰ ਦੇ ਲਈ ਬਹੁਤ ਵੱਡਾ ਇਹ ਜਿਵੇਂ ਕਹਿੰਦੇ ਦੁੱਖ ਦੀ ਘੜੀ ਸੀ। ਉਹ ਵੀ ਇੱਥੇ ਆ ਗਏ ਨੇ। ਤਾਂ ਹੁਣ ਅਸੀਂ ਅਹ, ਸ਼ਮਸ਼ਾਨ ਘਾਟ ਜਾ ਰਹੇ ਹਾਂ ਜੀ ਸਾਰੇ ਡੈੱਡ ਬੋਡੀ ਨੂੰ ਲੈ ਕੇ।